ਜਿਹੜਾ ਯੂਰੇਨੀਅਮ ਪਾਣੀ ਦੇ ਵਿੱਚ ਆਉਂਦਾ ਹੈ ਉਹਦੇ ਨਾਲ ਕੈਂਸਰ ਹੋ ਰਿਹਾ ਹੈ ਤੇ ਕੈਂਸਰ ਦੀ ਬਿਮਾਰੀ ਦੇ ਲਈ ਅਜੇ ਤੱਕ ਸਾਡੇ ਕੋਲੇ ਪੂਰੇ ਇਲਾਜ ਨਹੀਂ ਹੈ ਅਸੀਂ ਦੇਖਿਆ ਕਿ ਜਿਹੜਾ ਸਸਤਲੂਜ ਦਾ ਪਾਣੀ ਹੈ ਇਹ ਤਿੱਬਤ ਤੋਂ ਸ਼ੁਰੂ ਹੁੰਦਾ ਹੈ ਸ਼ਾਤਲੁਰ ਡ੍ਰੈੱਗ ਆ ਤੋਂ ਸ਼ੁਰੂ ਹੁੰਦਾ ਹੈ ਤੇ ਤਿੱਬਤ ਦੇ ਵਿੱਚੋਂ ਇਹ 322 ਕਿਲੋਮੀਟਰ ਦਾ ਸਫ਼ਰ ਕਰਕੇ ਹਿਮਾਚਲ ਦੇ ਪਿੰਡ ਲਾਂਗਕੁਇਨ ਦੇ ਵਿੱਚ ਤਾਸ਼ੰਗਾਂਡ ਦੇ ਵਿੱਚ ਹਿਮਾਚਲ ਚਾ ਜਾਂਦਾ ਹੈ ਇੰਡੀਆ ਚਾ ਜਾਂਦਾ ਹੈ ਫਿਰ ਇਹ ਪੰਜਾਬ ਚਾ ਜਾਂਦਾ ਹੈ ਤੇ ਜਦੋਂ ਆਪਾਂ ਨੰਗਲ ਜਾਂਦੇ ਆ ਉੱਥੇ ਹੈਵੀ ਵਾਟਰ ਪਲੈਂਟ ਫਰਟੀਲਾਈਜ਼ਰ ਫੈਕਟਰੀ ਜਿਹੜੀ ਨੰਗਲ ਹੈ ਉਹਦੇ 'ਚ ਲੱਗੀ ਹੋਈ ਹੈ ਹੁਣ ਹੈਵੀ ਵਾਟਰ ਪਲੈਂਟ ਦਾ ਵੀ ਤਲਕਾ ਥਿਊਰੇਨੀਅਮ ਦੇ ਨਾਂ ਹੈ ਇਸ ਨੂੰ ਜਦੋਂ ਇਨਰਿਚ ਕਰਦੇ ਆਂ ਰੇਨੀਅਮ ਨੂੰ ਉਦੋਂ ਹੈਵੀ ਵਾਟਰ ਦੀ ਲੋੜ ਪੈਂਦੀ ਹੈ ਤੇ ਸਾਡੀ ਪਾਰਟੀ ਨੂੰ ਹਮੇਸ਼ਾ ਸ਼ੱਕ ਰਿਹਾ ਹੈ ਕਿ ਜਾਣਤਾ ਚੀਨ ਨੇ ਜਾ ਇੰਡੀਆ ਨੇ ਇੱਕ ਯੂਰੇਨੀਅਮ ਅਰਿੰਚ ਐਨ ਰਿਚਮੈਂਟ ਪਲਾਂਟ ਜਾ ਤਿੱਬਤ ਦੇ ਵਿੱਚ ਲਾਇਆ ਤੇ ਜਾਂ ਇੰਡੀਆ ਦੇ ਵਿੱਚ ਲਾਇਆ ਜਿੱਥੇ ਹਿਮਾਚਲ ਦੇ ਵਿੱਚੋਂ ਸਾਡੇ ਪੰਜਾਬ ਦੇ ਵਿੱਚ ਹੁੰਦਾ ਤੇ ਜਿੰਨਾ ਛੇ ਦੀ ਦ੍ਰਿਘਤ ਨਹੀਂ ਹੁੰਦੀ ਉਨਾ ਛੇ ਪਤਾ ਨਹੀਂ ਲੱਗਦਾ ਜਿਹੜੇ ਸਾਡੇ ਹੁਣ ਨਵੇਂ ਚੀਫ ਚੀਫ ਜਸਟਿਸ ਆਏ ਹੈ ਉਹਨਾਂ ਨੇ ਵੀ ਆਪਣੀ ਹਾਈ ਕੋਰਟ ਦੇ ਵਿੱਚ ਇਹ ਮੁੱਦਾ ਰੇਨੀਅਮ ਦਾ ਤੇ ਸੱਤ ਲਿਟਰ ਦਾ ਠਾਇਆ ਹੈ ਤੇ ਮੈਂ ਸਮਝਦਾ ਕਿ ਉਹਨਾਂ ਦੀ ਪਹੁੰਚ ਇੰਨੀ ਉੱਚੀ ਨਹੀਂ ਹੋ ਸਕੂਗੀ ਕਿ ਇਸ ਦੇ ਉੱਤੇ ਕੋਈ ਫੈਸਲਾ ਸਾਨੂੰ ਸੁਣਾ ਸਕਣ ਕਿਉਂਕਿ ਜਿਹੜਾ ਵਰਲਡ ਹੈਲਥ ਓਰਗੇਨਾਈਜੇਸ਼ਨ ਹੈ ਉਸ ਨੇ ਅਪਡੇਟਡ ਸਟੈਂਡਰਡਸ ਸਾਨੂੰ ਦਿੱਤੇ ਹੈ ਪੀ ਪਾਣੀ ਕਿੰਨਾ ਸਾਫ ਹੋਣਾ ਚਾਹੀਦਾ ਕੀ ਇਹਦਾ ਸਟੈਂਡਰਡ ਹੋਣਾ ਚਾਹੀਦਾ ਪਰ ਸਾਡੀ ਗਵਰਨਮੈਂਟ ਇਧਰਲੇ ਪਾਸੇ ਆਉਂਦੀ ਵੀ ਤੇ ਨਾਲ ਸਾਨੂੰ ਦੱਸਦੀ ਹੈ ਕਿ ਇਹ ਜਿਹੜੇ ਯੂਰੇਨੀਅਮ ਅਨਰੀਚਮੈਂਟ ਪਲਾਂਟਸ ਕੀਨ ਦੇ ਵਿੱਚ ਲੱਗੇ ਤਿੱਬਤ ਤੇ ਇੰਡੀਆ ਦੇ ਵਿੱਚ ਲੱਗੇ ਐ ਇਹ ਕਿੱਥੇ ਲੱਗੇ ਐ ਜੋ ਪਰਟੀਨੰ ਦਾ ਵੇਸ ਸਾਰਾ ਸਤਲੁਜ ਦੇ ਵਿੱਚ ਜਾਂਦਾ ਹੈ ਜਿਹੜਾ ਹੈਵੀ ਵਾਟਰ ਫੈਕਟਰੀ ਹੈ એનਰਜੀ ਉਤਾਬੀ ਇਹ ਪਾ ਪਾਣੀ ਸਤਲੁਜ ਦੇ ਵਿੱਚ ਜਾਂਦਾ ਹੈ ਇਹ ਤਾਂ ਇੱਕੋ ਹੀ ਪਹੁੰਚ ਹੈ ਕਿ ਜੇ ਆਪਾਂ ਸਾਰੇ ਤੁਹਾਡੀ ਕਮੇਟੀ ਇਸ ਮਸਲੇ ਨੂੰ ਇੰਟਰਨੈਸ਼ਨਲ ਟੋਮਿਕ ਏਜੰਸੀ ਵੀਅਨਰ ਦੇ ਵਿੱਚ ਲੈ ਕੇ ਜਾਈਏ ਜਿਹੜਾ ਸਾਰਾ ਪਤਾ ਕਰ ਸਕਦੀ ਹੈ ਕੀ ਯੂਰੇਨੀਅਮ ਇਨਰੀਚਮੈਂਟ ਪਲਾਂਟਸ ਕਿੱਥੇ ਕਿੱਥੇ ਲੱਗੇ ਆ ਕਿਉਂਕਿ ਯੂਰੇਨੀਅਮ ਇਨਰੀਚਮੈਂਟ ਪਲਾਂਟਸ ਦੇ ਨਾਲ ਆਪਣੇ ਐਟਮ ਬ bomb ਨਿਊਕਲਰ ਬ bomb ਬਣਦੇ ਆ ਤੇ ਵਰਲਡ ਦੇ ਵਿੱਚ ਬਹੁਤ ਵੱਡਾ ਇਸ਼ੂ ਹੈ ਕਿ ਯੂਰੇਨੀਅਮ ਇਨਰੀਚਮੈਂਟ ਪਲਾਂਟਸ ਕਿੱਥੇ ਕਿੱਥੇ ਲੱਗੇ ਆ ਸੋ ਇਹਦੀ ਬਹੁਤ ਜ਼ਰੂਰੀ ਜ਼ਰੂਰੀ ਜ਼ਰੂਰਤ ਹੈ ਪਰ ਇਸ ਨੂੰ ਦੇ ਸਿਰਫ ਇੰਟਰਨੈਸ਼ਨਲ اٹੋਮਿਕ એનર્ਜੀ ਏਜੰਸੀ ਇਸ ਦੀ ਰਿਪੋਰਟ ਸਾਨੂੰ ਦਊਗੀ ਤਾਂ ਸਾਨੂੰ ਪਤਾ ਲੱਗ ਸਕੂਗਾ ਕਿਉਂਕਿ ਨਾ ਇੰਡੀਆ ਨੇ ਨਾ ਚਾਈਨਾ ਨੇ ਸਾਨੂੰ ਦੱਸਣਾ ਕਿ ਇੱਥੇ ਕੀ ਹੋ ਰਿਹਾ ਹੈ ਪਰ ਇਹ ਹੈਗੇ ਰਿਚਮੈਂਟ ਪਲਾਂਟs ਹੈਗੇ ਹਨ ਤਦੇ ਸਾਡੇ ਪਾਣੀਆਂ ਦੇ ਵਿੱਚ ਰੇਨੀਅ ਮਾਰਿਆ ਹੁਣ ਸਫਾਈ ਦੀ ਗੱਲ ਆਪਾਂ ਜ਼ਰੂਰ ਕਰਦੇ ਹਾਂ ਪਰ ਸਵਾਈ ਰੱਖਦੇ ਨਹੀਂ ਹੁਣ ਇੰਡੀਆ ਦੇ ਵਿੱਚ 10 ਸਾਲ ਤੋਂ ਰਾਈਟ ਵਿੰਗ ਹਿੰਦੂਤਵਾ ਪਾਰਟੀ ਹੈ ਬੀਜਪੀ ਤੇ ਅਰਸ ਇਸ ਇਹਦਾ ਰਾਜ ਹੈ ਕਿ ਜਿਹੜਾ ਆਪਣਾ ਦੰਗਾ ਹੈ ਇਹ ਸਾਡਾ ਇਹ ਬਹੁਤ ਪਵਿੱਤਰ ਤੇ ਧਾਰਮਿਕ ਦਰਿਆ ਹੈ ਅਜੇ ਸੈਂਟਰ ਦੀ ਸਰਕਾਰ ਇਸ ਨੂੰ ਨਹੀਂ ਸਾਫ਼ ਕਰ ਸਕੀ ਜਿਹੜੇ ਵੱਡੇ ਵੱਡੇ ਸ਼ਹਿਰ ਹੈ ਗੰਗਾ ਦੇ ਉੱਤੇ ਸਾਰਾ ਸੀਵਰੇਜ ਸਾਰਾ ਫੈਕਟਰੀ ਦਾ ਲੈਦਰ ਫੈਕਟਰੀਜ਼ ਦਾ ਗੰਦਾ ਪਾਣੀ ਗੰਗਾ ਦੇ ਵਿੱਚ ਜਾਂਦਾ ਹੈ ਤੇ ਜਿਹੜੀ ਸਭ ਤੋਂ ਅਜੀਬ ਗੱਲ ਤੁਹਾਨੂੰ ਲੱਗੂਗੀ ਇਹ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਮੋਦੀ ਸਾਹਿਬ ਵਾਰਾਨਸੀ ਤੋਂ ਐਮਪੀ ਚੁਣੇ ਜਾਂਦੇ ਆ ਜਦੋਂ ਐਮਪੀ ਆਪਣੇ ਹਲਕੇ ਚ ਬਾਰਾਨਾ ਸਿੱਟ ਜਾਂਦੇ ਐ ਤੇ ਉਹਨਾਂ ਦਾ ਟਾਇਲਟ ਵੀ ਗੰਗਾ ਦੇ ਵਿੱਚ ਜਾਂਦਾ ਦੱਸੋ ਹੁਣ ਫਿਰ ਇਸ ਮੁਲਕ ਦਾ ਕੀ ਕੀਤਾ ਜਾਵੇ ਜੇ ਪ੍ਰਾਈਮ ਮਿੰਿਸਟਰ ਦਾ ਟਾਇਲਟ ਆਪਾਂ ਕੋਸ਼ ਕਰਤਾ ਸਾਡੇ ਨਹੀਂ ਕਿ ਇੰਨੀ ਸੂਝ ਹੈ ਨਹੀਂ ਨਾ ਪਾਰਟੀ ਵਾਲਿਆਂ ਨੂੰ ਸੂਝ ਹੈ ਕਿ ਇਹਨਾਂ ਨੂੰ ਹਟਾਈਏ ਕਿ ਇਹ ਬਾਹਰ ਚਲੇ ਜਾਇਆ ਕਰਨ ਇੱਧਰ ਉੱਧਰ فیر ਆਪਣਾ ਬਿਆਸ ਹੈ ਬਿਆਸ ਵੀ ਹਿੰਦੂ ਦਾ ਬਹੁਤ ਧਾਰਮਿਕ ਦਰਿਆ ਹੈ ਇਹ ਸ਼ੁਰੂ ਹੁੰਦਾ ਹੈ ਰੁਤਾਂਗ ਪਾਸ ਤੋਂ ਤੇ ਬਿਆਸ ਰਿਸ਼ੀ ਦੇ ਜਟਾਂ ਦੇ ਵਿੱਚੋਂ ਪਾਣੀ ਨਿਕਲ ਕੇ ਇਹ ਬਿਆਸ ਸਾਡਾ ਪਾਣੀ ਪੰਜਾਬ ਚੋਂ ਦੇ ਹਮਾਚਲ ਚ ਤੇ ਹਮਾਚਲ ਦੇ ਸ਼ਹਿਰਾਂ ਦੀ ਮੰਡੀ ਦੀ ਮਨਦੀ ਦੀ ਸਾਰੀ ਗੰਦਗੀ ਬਿਆਸ ਦੇ ਵਿੱਚ ਆਉਂਦੀ ਹੈ ਹੁਣ ਹਿਮਾਚਲ ਪ੍ਰਦੇਸ਼ ਬਹੁਤ ਖਤਰੂਕ ਸੂਬਾ ਉੱਥੇ ਮੁਸਲਮਾਨਾਂ ਦੀਆਂ ਮਸਜਿਦਾਂ ਗਰਾਈਆਂ ਜਾ ਰਹੀਆਂ ਜਾ ਰਹੀਆਂ ਪਰ ਮੇਰਾ ਮਤਲਬ ਹੈ ਕਿ ਜੇ ਜੇ ਸੂਜ ਹੈ ਤੇ ਬਿਆਸ ਰਿਸ਼ੀ ਦੇ ਜਟਾਨ ਵਿੱਚੋਂ ਇਹਦਾ ਪਾਣੀ ਨਿਕਲਦਾ ਹੈ ਤੇ ਜਿਹੜਾ ਆਰੀਅਨ ਸਾਡੇ ਦੇਸ਼ ਦੇ ਵਿੱਚ ਆਇਆ ਹੈ ਰਿਗਵੇਦਾ ਇਹਦੇ ਕੰਢਿਆਂ ਦੇ ਉੱਤੇ ਲਿਖਿਆ ਗਿਆ ਫਿਰ ਮੇਰਾ ਮਤਲਬ ਹੈ ਇਹਦੀ ਸਫਾਈ ਤਾਂ ਹੋਣੀ ਚਾਹੀਦੀ ਹੈ ਨੈਸ਼ਨਲੀ ਅਕਸਰ ਰਾਈਟ ਵਿੰਗ ਅਲਟਰਾ ਨੈਸ਼ਨਲਿਸਟ ਪਾਰਟੀ 10 ਸਾਲ ਤੋਂ ਦਿੱਲੀ ਦੇ ਵਿੱਚ ਰੂਲ ਕਰ ਰਹੀ ਹੈ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਜੀ ਕਿ ਇਹ ਪਾਰਟਿਸਪੇਸ਼ਨ ਆਫ ਦ ਪੀਪਲ ਜਿੱਥੋਂ ਦੀ ਇਹ ਪਾਣੀ ਜਾਂਦੇ ਐ ਉਹਨਾਂ ਦੀ ਹੁੰਦੀ ਨਹੀਂ ਹੁਣ ਸਾਡੀ ਕਨਸਟੀਟਿਊਸ਼ਨ ਤੇ ਰਿਪੇਰੀਅਨ ਲਾਅ ਕਹਿੰਦਾ ਹੈ ਕਿ ਵਾਟਰਸ ਆਰ ਅ ਸਟੇਟ ਸਬਜੈਕਟ ਜੇ ਸਟੇਟ ਸਬਜੈਕਟ ਹੈ ਮੈਂ ਸਮਝ ਨਹੀਂ ਸਕਦਾ ਕਿ ਪੇਰ ਸਟੇਟ ਦੀ ਮਰਜ਼ੀ ਤੋਂ ਬਗੈਰ ਇਹ ਪਾਣੀ ਹਰਿਆਣਾ ਦਿੱਲੀ ਤੇ ਰਾਜਸਥਾਨ ਦੇ ਵਿੱਚ ਕਿਵੇਂ ਜਾ ਸਕਦੇ ਇੰਟਰਨੈਸ਼ਨਲ ਰਿਪੀਰੀਅਨ ਫਿਰ ਜਿਹੜਾ ਰਾਈਟ ਵਿੰਗ ਨੂੰ ਮਾਰਾ ਲੱਗੂ ਜੇ ਮੈਂ ਹੋਰ ਅੱਗੇ ਕਹਿੰਦਾ ਉਹ ਇਹ ਹੈ ਕਿ ਜੇ ਆਪਣੇ ਇੰਟਰਨੈਸ਼ਨਲ ਰਿਪੀਰੀਅਨ ਪ੍ਰਿੰਸੀਪਲ ਪਾਣੀਆਂ ਦਾ ਫੋਲੋ ਕਰਨਾ ਹੈ ਫਿਰ ਜਿਹੜੇ ਪਾਕਿਸਤਾਨ ਦੇ ਵਿੱਚ ਆਪਣੇ ਦਰਿਆ ਜਾਂਦੇ ਐ ਪਾਕਿਸਤਾਨ ਦੇ ਦਰਿਆ ਰਿਪੇਰੀਅਨ ਦੇ ਵਿਚੋਂ ਦੇ ਉਹਨਾਂ ਦਾ ਹੱਕ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਤੋਂ ਜ਼ਿਆਦਾ ਹੁਣ ਇਹ ਤੁਹਾਨੂੰ ਸ਼ਾਇਦ ਬੁਰਾ ਲੱਗੂਗਾ ਕਿ ਮੈਂ ਪਾਕਿਸਤਾਨ ਦੀ ਗੱਲ ਕਰਤੀ ਹੈ ਪਰ ਮੈਂ ਹੈਗਾ ਪਾਕਿਸਤਾਨ ਤੋਂ ਥੋੜੀ ਹੀ ਹਮਦਰਦੀ ਮੇਰੀ ਹੈਗੀ ਹੈ ਪਰ ਪਤਸੋਂ ਮੈਂ ਗਿਆ ਸੀਗਾ ਅੰਮ੍ਰਿਤਸਰ ਉੱਥੇ ਢੇਰ ਲੱਗੇ ਪਏ ਆ ਗੰਦਗੀ ਦੇ ਪਹਾੜ ਬੜੇ ਹੋਏ ਆ ਹੁਣ ਜਿਹੜੇ ਉਹ ਢੇਰਾਂ ਦੇ ਵਿੱਚੋਂ ਪਾਣੀ ਆਉਂਦਾ ਉਹ ਐਡਾ ਜ਼ਹਿਰੀਲਾ ਹੈ ਉਹਦੇ 'ਚ ਗੈਸੇਜ਼ ਆ ਉਹਦੇ ਵਿੱਚ ਕੈਮਿਕਲਸ ਨੇ ਤੇ ਸਾਰਾ ਪਾਣੀ ਅੰਡਰਗਰਾਉਂਡ ਜਾ ਕੇ ਦਰਬਾਰ ਸਾਹਿਬ ਦੇ ਵਿੱਚ ਜਾਂਦਾ ਹੈ ਦੁਰਗਿਆਣਾ ਮੰਦਿਰ ਦੇ ਵਿੱਚ ਜਾਂਦਾ ਹੈ ਪਰ ਨਾ ਸਾਡੇ ਹਿੰਦੂ ਨੂੰ ਸੁਰਤ ਹੈ ਨਾ ਸਿੱਖ ਨੂੰ ਸੁਰਤ ਹੈ ਕਿ ਉਸ ਡੰਪ ਦੇ ਵਿੱਚ ਬਿਜਲੀ ਬਣ ਸਕਦੀ ਹੈ ਤੇ ਆਪਾਂ ਬਿਜਲੀ ਕਿਉਂ ਨਹੀਂ ਬਣਾਉਂਦੇ ਹੈਗੇ ਤੇ ਦਰਬਾਰ ਸਾਹਿਬ ਦੇ ਵਿੱਚ ਪਾਣੀ ਡੰਡਾ ਜਾਂਦਾ ਉਸ ਡੰਪ ਦਾ ਤੁਸੀਂ ਦੇਖ ਕੇ ਆਓ ਕਿਸੇ ਵੇਲੇ ਮੈਂ ਤਾਂ ਕੱਲ ਇੰਨਾ ਆਖਿਆ ਹੋਇਆ ਸੀ ਕਿ ਮੈਂ ਪ੍ਰੈਸ ਨੂੰ ਕਿਹਾ ਕਿ ਆ ਜਿਹੜੇ ਪਹਾੜ ਬਣੇ ਹੋਏ ਐ ਇਹਨਾਂ ਦੇ ਉੱਤੇ ਇਹ ਪਲਾਸਟਿਕ ਦੇ ਪੇਪਰ ਬੜੇ ਐ ਪਹਾੜ ਚਿੱਟੇ ਹੋਏ ਪਏ ਐ ਇਹ ਲੱਗਦਾ ਨਾ ਤੇ ਬਰਫਾਂ ਹੈਗੀਆਂ ਤੇ ਜਦੋਂ ਇਹ ਕੇਜਰੀਵਾਲ ਸਾਹਿਬ ਬਾਹਰ ਆਏ ਜਾਂ ਮੋਦੀ ਸਾਹਿਬ ਆਏ ਇਹਨਾਂ ਨੂੰ ਇਹ ਬਰਫ ਦੇ ਪਹਾੜਾਂ ਦੇ ਉੱਤੇ ਇਹਨਾਂ ਦਾ ਰੈਸਟ ਹਾਊਸ ਬਣਾਵਾਂਗੇ ਤਾਂ ਇਹਨਾਂ ਨੂੰ ਪਤਾ ਲੱਗੂਗਾ ਕਿ ਇਹ ਗੰਦਗੀ ਕਿੰਨੀ ਇੱਥੇ ਹੈਗੀ ਹੈ ਤੇ ਅਸੀਂ ਕੁਝ ਕਰ ਨਹੀਂ ਸਕਦੇ ਤੇ ਜੇ ਗੰਗਾ ਨੂੰ ਨਹੀਂ ਸਾਫ਼ ਕਰ ਸਕਦੇ ਤਾਂ ਫੇਰ ਇਹ ਸਰਕਾਰ ਕਿਵੇਂ ਮੇਰਾ ਮਤਲਬ ਹੈ ਇਹ ਕਾਨੂੰਨ ਬਣਾ ਰਹੀ ਹੈ ਮਾਈਨੋਰਟੀਜ਼ ਦੇਤੇ ਜਬਰ ਕਰ ਰਹੀ ਹੈ ਇਹਦੇ ਨਾਲ ਕਿਵੇਂ ਕੁਝ ਆਪਣਾ ਹੱਲ ਹੋ ਸਕਦਾ ਸੋ ਮੇਰਾ ਮਤਲਬ ਹੈ ਕਿ ਇਹ ਸਾਰਾ ਉੱਤੋਂ ਸ਼ੁਰੂ ਹੋਵੇ ਥੱਲੇ ਨੂੰ ਆਵੇ ਜੇ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਇਹਦੇ ਵਿੱਚ سنجਿਦਗੀ ਦੇ ਨਾਲ ਕੰਮ ਕਰਨਾ ਤੇ ਇਹ ਕੰਮ ਹੋ ਸਕਦਾ ਹੈ ਕਿਉਂ ਕਰਕੇ ਜਿਹੜਾ ਵੀ ਸਾਡਾ ਫੂਡ 체ਨ ਹੈ ਉਹ ਵੀ ਸਾਰਾ ਪੋਲੂਟਡ ਹੋ ਗਿਆ ਤੇ ਜਿਹੜੇ ਟੈਲੀਫੋਨ ਸਾਡੇ 4G ਹੈ 5G ਹੈ ਇਹਦੇ ਨਾਲ ਸਾਰੀਆਂ ਮੱਖੀਆਂ ਸ਼ਹਿਦ ਦੀਆਂ ਮਰੀ ਜਾ ਰਹੀਆਂ ਤੇ ਸਾਰੇ ਪਾਸੇ ਪਤਾ ਸਾਨੂੰ ਸਾਰੀ ਫੀਸ ਦਾ ਹੈਗਾ ਪਰ ਇਹ ਕੋਈ ਗੱਲ ਨਹੀਂ ਰਿਹਾ ਹੁਣ ਇੰਡਸ ਵਾਟਰ ਟਰੀਟੀ ਬਣਾਈ ਹੈ ਇੰਡੀਆ ਨੇ ਤੇ ਪਾਕਿਸਤਾਨ ਨੇ ਵਰਲਡ ਬੈਂਕ ਨੇ ਤੇ ਸਾਡੀ ਗੱਲ ਤਾਂ ਵਿੱਚ ਆਈ ਨਹੀਂ ਸਾਨੂੰ ਕਿਉਂ ਨਹੀਂ ਪੁੱਛਿਆ ਗਿਆ ਇੰਡੀਆ ਤੇ ਪਾਕਿਸਤਾਨ ਨੇ ਆਪਸ ਦੇ ਵਿੱਚ ਗੱਲ ਕਰਕੇ ਇੰਡਸ ਵਾਟਰ ਟਰੀਟੀ ਬਣਾਤੀ ਪਰ ਜਿਹੜੇ ਅਸੀਂ ਲੋਕ ਹੈਗੇ ਆ ਸੀ ਜੇਨਰਸ ਅਸੀਂ ਅਜੇ ਵੀ ਆਪਣੇ ਆਪ ਨੂੰ ਸੋਵਰਨ ਭਾਉਂਦੇ ਆਂ ਚੁੱਕ ਕਰਕੇ ਅਸੀਂ ਆਪਣੀ ਸੋਵਰਨਿਟੀ ਕਦੇ ਛੱਡੀ ਨਹੀਂ ਹੈ ਤੇ ਜਿਹੜੇ ਸਾਡੇ ਕਨਸਟੀਟਿਊਸ਼ਨ ਕਨਸਟਿਟੂਐਂਟ ਅਸੈਂਬਲੀ ਦੇ ਦੋ ਮੈਂਬਰ ਸੀਗੇ ਸਰਦਾਰ ਭਪਿੰਦਰ ਸਿੰਘ ਮਾਨ ਤੇ ਸਰਦਾਰ ਹੁਕਮ ਸਿੰਘ ਉਹਨਾਂ ਨੇ ਕਨਸਟੀਟਿਊਸ਼ਨ ਦੇ ਉੱਤੇ ਸਿਕਮਲੋ ਦਸਖਤ ਨਹੀਂ ਕੀਤੇ ਠੀਕ ਹੈ ਮੈਨੂੰ ਕਹਿੰਦੇ ਹੋ ਕਿ ਤੂੰ ਦਸਖਤ ਕਰ ਦਿੰਦਾ ਤੇ ਐਮਪੀ ਬਣ ਜਾਂਦਾ ਇਹ ਮੇਰੀ ਮਜਬੂਰੀ ਹੈ ਚੁੱਕ ਕਰਕੇ ਮੈਂ ਪੀਸਫੁਲੀ ਕੰਮ ਕਰਨਾ ਚਾਹੁੰਦਾ ਹੈ ਤੇ ਮੈਨੂੰ ਕਰਨਾ ਪੈਂਦਾ ਪਰ ਜੇ ਤੁਸੀਂ ਪੁੱਛੋ ਕਿ ਕਨਸਟੀਟਿਊਸ਼ਨ ਤੁਸੀਂ ਮੰਨਦੇ ਹੈ ਜਿਹੜਾ ਸਾਡੇ ਕਨਸਟੀਟੂਐਂਟ ਮੈਂਬਰਸ ਜਿਹੜੇ ਉੱਥੇ ਗਏ ਸੀਗੇ ਇਸ ਨੂੰ ਬਣਾਉਣ ਦੇ ਲਈ ਉਹਨਾਂ ਨੇ ਦਸਕਤ ਨਹੀਂ ਜਦੋਂ ਕਨਸਟੀਟਿਊਸ਼ਨ ਦੇ ਪਿੱਤੇ ਤਫੇ ਅਸੀਂ ਕਿਵੇਂ ਕਹਿ ਸਕਦੇ ਕਿ ਜੀ ਅਸੀਂ ਤਾਂ ਮੰਨਦੇ ਹੈ ਤੇ ਕਨਸਟੀਟਿਊਸ਼ਨ ਦੇ ਵਿੱਚ ਹੈਗਾ ਕਿ ਜਿੰਨਾ ਚਿਰ ਸਾਡੀ رائے ਨਹੀਂ ਲੈਂਦੇ ਤੁਸੀਂ ਇੰਡਸ ਵਾਟਰ ਟ੍ਰੀਟੀ ਕਿਵੇਂ ਬਣਾ ਸਕਦੇ ਹੋ ਜਦੋਂ ਕਨਸਟੀਟਿਊਸ਼ਨ ਕਹਿੰਦਾ ਕਿ ਰਪੇਰੀਅਨ ਕਾਨੂੰਨ ਹੈ ਕਿ ਜਿਹੜੇ ਇਲਾਕੇ ਦੇ ਵਿੱਚੋਂ ਨਦੀ ਗੁਜ਼ਰੇਗੀ ਉਹਦਾ ਹੱਕ ਪਹਿਲਾਂ ਤੇ ਸਾਡੇ ਬਗੈਰ ਪੁੱਛਾ ਰਾਜਸਥਾਨ ਹਰਿਆਣਾ ਦਿੱਲੀ ਨੂੰ ਪਾਣੀ ਦਿੱਤੇ ਜਾ ਰਹੇ ਹੈ ਮੇਰਾ ਮਤਲਬ ਇਹ ਸਾਡੇ ਜੱਜਾ ਸੀ ਬਰਦਾਸ਼ਤ ਨਹੀਂ ਕਰ ਸਾ ਦੇਗੇ ਤੇ ਅਸੀਂ ਤੁਹਾਡੀ ਟਮਾਟੀ ਦੇ ਨਾਲ ਪੂਰਾ ਖੜੇ ਹੈ ਤੇ ਜਦੋਂ ਤੁਸੀਂ ਕਹੋਗੇ ਕਿ ਕਿਤੇ ਜਾਣ ਅਸੀਂ ਜਾਵਾਂਗੇ ਤੇ ਤੁਹਾਡੀ ਸਪੋਰਟ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ